ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪ ਸਭ ਦਾ ਸਾਡੇ YouTube ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਜਿਵੇਂ ਕਿ ਸਭ ਨੂੰ ਪਤਾ ਹੀ ਹੈ, ਆਪਾਂ ਪੰਜਾਬੀ ਵਿਆਕਰਨ ਦੀ ਇੱਕ ਸੀਰੀਜ਼ ਸ਼ੁਰੂ ਕਰੀ ਹੈ, ਜਿਸ ਵਿੱਚ ਹੁਣ ਤੱਕ 3 ਵੀਡੀਓ ਆ ਚੁੱਕੀਆਂ ਹਨ। ਇਹ ਆਪਣੀ ਚੌਥੀ ਵੀਡੀਓ ਹੈ, ਜਿਸ ਵਿੱਚ ਆਪਾਂ ਕਰਾਂਗੇ ਵਿਸ਼ੇਸ਼ਣ ਤੇ ਕਿਰਿਆ ਵਿਸ਼ੇਸ਼ਣ। ਇਸ ਤਰ੍ਹਾਂ ਜਦੋਂ ਪੂਰੀ ਵਿਆਕਰਨ ਕੰਪਲੀਟ ਹੋ ਗਈ ਤਾਂ ਉਸ ਦੇ ਆਪਾਂ MCQ ਦੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਤਾਂ ਆਓ ਸ਼ੁਰੂ ਕਰਦੇ ਹਾਂ। ਵਿਸ਼ੇਸ਼ਣ ਕੀ ਆ? ਵਿਸ਼ੇਸ਼ਣ ਜਦੋਂ ਅਸੀਂ ਕਿਸੇ ਜੀਵ, ਜਗ੍ਹਾ ਜਾਂ ਵਸਤੂ ਦੇ ਗੁਣ, ਔਗਣ, ਰੰਗ, ਆਕਾਰ ਆਦਿ ਦਾ ਜ਼ਿਕਰ ਕਰਦੇ ਹਾਂ, ਉਹ ਵਸਤੂ ਉਹੋ ਜਿਹੀਆਂ ਵਸਤੂਆਂ ਤਾਂ ਵਿਸ਼ੇਸ਼ ਬਣ ਜਾਂਦੀ ਹੈ। ਹੁਣ ਕਹਿਣ ਦਾ ਭਾਵ ਆ, ਜਦੋਂ ਆਪਾਂ ਕੋਈ ਵੀ ਵਸਤੂ ਆ, ਜੀਵ, ਉਹਦੇ ਔਗਣ, ਗੁਣ, ਰੰਗ ਜਾਂ ਆਕਾਰ ਬਾਰੇ ਗੱਲਬਾਤ ਕਰਦੇ ਹਾਂ, ਉਹਨੂੰ ਆਪਾਂ ਵਿਸ਼ੇਸ਼ ਬਣਾ ਦਿੰਦੇ ਹਾਂ। ਵਿਸ਼ੇਸ਼ ਬਣਾਉਣ ਦਾ ਮਤਲਬ ਆ, ਜਿਵੇਂ ਇੱਕ ਫੁੱਲ ਆ, ਇੱਕ ਇਕੱਲਾ ਫੁੱਲ ਆ, ਜੇਕਰ ਉਹੀ ਫੁੱਲ ਇੱਕ ਗੁਲਾਬ ਦਾ ਫੁੱਲ ਆ ਜਾਂ ਉਹਦਾ ਰੰਗ ਆਪਾਂ ਕਹਿ ਦਿੰਦੇ ਇਹ ਲਾਲ ਰੰਗ ਦਾ ਹੈ, ਤਾਂ ਉਹ ਉਹਦੀ ਵਿਸ਼ੇਸ਼ਤਾ ਹੋ ਗਈ ਕਿ ਉਹ ਲਾਲ ਰੰਗ ਦਾ ਹੈ। ਤਾਂ ਕਰਦੇ ਹਾਂ ਅੱਗੇ। ਜਿਹੜੇ ਸ਼ਬਦ ਕਿਸੇ ਨਾਮ ਜਾਂ ਪੜਨਾਮ ਸ਼ਬਦ ਨਾਲ ਆ ਕੇ ਉਸ ਦੀ ਵਿਸ਼ੇਸ਼ਤਾ ਪ੍ਰਗਟ ਕਰਨ, ਉਸ ਨੂੰ ਆਮ ਤੋਂ ਖਾਸ ਬਣਾਉਣ, ਉਹਨਾਂ ਨੂੰ ਵਿਸ਼ੇਸ਼ਣ ਕਹਿੰਦੇ ਹਨ। ਇਹੀ ਗੱਲ ਆਪਾਂ ਹੁਣੇ ਕਰਕੇ ਹਟੇ ਹਾਂ ਵੀ ਜਦੋਂ ਕਿਸੇ ਨਾਮ ਜਾਂ ਪੜਨਾਮ ਦੀ ਆਪਾਂ ਗੱਲ ਕਰਦੇ ਹਾਂ, ਉਸ ਵਿੱਚ ਆ ਕੇ ਉਹ ਉਹਨੂੰ ਆਮ ਤੋਂ ਖਾਸ ਬਣਾ ਦਿੰਦੇ ਆ। ਹੁਣ ਗੁਲਾਬ ਆ, ਇੱਕ ਖਾਸ ਚੀਜ਼ ਆ, ਗੁਲਾਬ ਦਾ ਫੁੱਲ ਜਾਂ ਕਿਸੇ ਦਾ ਨਾਮ ਲਾ ਲਓ, ਉਹ ਵੱਖਰੀ ਆ। ਜਿਹੜੀ ਉਹਦੇ ਵਿੱਚ ਵਿਸ਼ੇਸ਼ਤਾ ਹੋਵੇਗੀ, ਜਿਸ ਕਰਕੇ ਉਹ ਜਾਣਿਆ ਜਾਂਦਾ, ਉਹ ਉਸ ਨੂੰ ਆਪਾਂ ਵਿਸ਼ੇਸ਼ਣ ਕਵਾਂਗੇ। ਜਿਵੇਂ ਉਦਾਹਰਨ ਦੇ ਤੌਰ ਤੇ ਸਿਆਣਾ ਆਦਮੀ, ਬੁੱਧੀਮਾਨ ਕੁੜੀ। ਆਦਮੀ ਤਾਂ ਇੱਕ ਆਮ ਜਿਹੀ ਗੱਲ ਆ, ਪਰ ਸਿਆਣਾ ਜਦੋਂ ਲੱਗ ਗਿਆ ਤਾਂ ਇਹਦੀ ਵਿਸ਼ੇਸ਼ਤਾ ਹੋ ਗਈ। ਤੇ ਬੁੱਧੀਮਾਨ ਕੁੜੀ ਤਾਂ ਇੱਕ ਵੱਖਰੀ ਗੱਲ ਆ, ਆਮ ਹੀ ਆਪਾਂ ਕਹਿ ਦਿੰਦੇ ਕੁੜੀਆਂ ਜਾਂ ਕੁੜੀ। ਜਦੋਂ ਬੁੱਧੀਮਾਨ ਲੱਗ ਗਿਆ ਤਾਂ ਇਹ ਇਹਦੀ ਵਿਸ਼ੇਸ਼ਤਾ ਹੋ ਗਈ ਕਿ ਉਹ ਇੱਕ ਕੁੜੀ ਬੁੱਧੀਮਾਨ। ਤਾਂ ਇੱਥੇ ਕਹਿ ਸਕਦੇ ਹਾਂ ਬੁੱਧੀਮਾਨ ਤੇ ਸਿਆਣਾ ਵਿਸ਼ੇਸ਼ਣ ਸ਼ਬਦ ਹਨ। ਹੁਣ ਵਿਸ਼ੇਸ਼ਣਾਂ ਦੀਆਂ ਕਿਸਮਾਂ। ਵਿਸ਼ੇਸ਼ਣ 5 ਪ੍ਰਕਾਰ ਦੇ ਆ। ਸਭ ਤੋਂ ਪਹਿਲਾਂ ਆਪਾਂ ਦੇਖ ਲੈਂਦੇ ਕਿਹੜਾ। ਸਭ ਤੋਂ ਪਹਿਲਾਂ ਗੁਣਵਾਚਕ ਵਿਸ਼ੇਸ਼ਣ। ਜਿਹੜੇ ਸ਼ਬਦ ਕਿਸੇ ਨਾਮ ਜਾਂ ਪੜਨਾਮ ਸ਼ਬਦ ਦੇ ਨਾਲ ਆ ਕੇ ਉਸ ਦਾ ਗੁਣ ਆਦਿ ਪ੍ਰਗਟ ਕਰਨ, ਉਸ ਨੂੰ ਗੁਣਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਕਹਿਣ ਦਾ ਭਾਵ ਆ, ਜਿਵੇਂ ਹੁਣ ਨਾਮ ਤੋਂ ਹੀ ਕਲੀਅਰ ਆ, ਗੁਣ, ਵੀ ਉਸ ਬੰਦੇ ਦੇ ਗੁਣਾਂ ਬਾਰੇ ਦੱਸੂਗਾ ਇਹ ਵਿਸ਼ੇਸ਼ਣ। ਜਿਵੇਂ ਪਤਲੀ ਕੁੜੀ, ਸੁੰਦਰ ਕੁੜੀ, ਉੱਚੀ ਪਦਵੀ। ਇਸ ਵਿੱਚ ਪਤਲੀ, ਸੁੰਦਰ ਤੇ ਉੱਚੀ ਗੁਣਵਾਚਕ ਵਿਸ਼ੇਸ਼ਣ ਦੀਆਂ ਉਦਾਹਰਨਾਂ। ਸੰਖਿਆਵਾਚਕ ਵਿਸ਼ੇਸ਼ਣ। ਜਿਹੜੇ ਸ਼ਬਦਾਂ ਤੋਂ ਨਾਮ ਜਾਂ ਪੜਨਾਮ ਦੀ ਸੰਖਿਆ, ਭਾਰ, ਗਿਣਤੀ ਦਾ ਗਿਆਨ ਹੋਵੇ, ਉਸ ਨੂੰ ਸੰਖਿਆਵਾਚਕ ਵਿਸ਼ੇਸ਼ਣ ਕਿਹਾ ਜਾਂਦਾ। ਸੰਖਿਆ ਮਤਲਬ ਆਪਾਂ ਜਦੋਂ ਗਿਣਦੇ ਸੰਖਿਆ 1 2 3, ਜਿਵੇਂ ਹੁਣ ਆਪਾਂ ਕਿਸੇ ਵੀ ਚੀਜ਼ ਦੀ ਗਿਣਤੀ ਕਰਦੇ ਹਾਂ ਜਾਂ ਭਾਰ ਤੋਲਦੇ ਹਾਂ, ਠੀਕ ਆ, ਉਹਦੀ ਸੰਖਿਆ ਦੇ ਬਾਰੇ ਆਪਾਂ ਗੱਲ ਕਰਦੇ ਹਾਂ, ਇਸ ਲਈ ਉਹ ਸੰਖਿਆਵਾਚਕ। ਜਿਵੇਂ ਮੇਰੇ ਕੋਲ 50 ਰੁਪਈਏ ਤੇ ਸੀਤਾ ਕੋਲ 7 ਕਿਤਾਬਾਂ, 7 ਤੇ 50 ਗੁਣ ਸੰਖਿਆਵਾਚਕ ਵਿਸ਼ੇਸ਼ਣ ਦੀਆਂ ਉਦਾਹਰਨਾਂ।
ਪਰਿਮਾਣਵਾਚਕ ਵਿਸ਼ੇਸ਼ਣ, ਜਿਹੜੇ ਸ਼ਬਦ ਨਾਮ ਪੜਨਾਮ ਦੀ ਮਿਣਤੀ, ਮਾਪ ਤੋਲ ਗਿਆਨ ਕਰਵਾਉਂਦੇ ਹੋਣ, ਉਹਨਾਂ ਨੂੰ ਪ੍ਰਮਾਣਵਾਚਕ ਵਿਸ਼ੇਸ਼ਣ। ਇੱਥੇ ਉੱਥੇ ਆਪਾਂ ਗੱਲ ਕੀਤੀ ਸੀ, ਸੰਖਿਆਵਾਚਕ 'ਚ ਗੱਲ ਕੀਤੀ ਸੀ ਆਪਾਂ ਭਾਰ ਦੀ, ਗਿਣਤੀ ਦੀ। ਇੱਥੇ ਆਪਾਂ ਗੱਲ ਕੀਤੀ ਆ ਮਿਣਤੀ ਦੀ, ਮਾਪ ਦੀ, ਤੋਲ ਦੀ। ਜਿਵੇਂ ਮਾਪ ਤੋਲ ਵਾਲੀਆਂ ਜਿੰਨੀਆਂ ਵੀ ਚੀਜ਼ਾਂ, ਉਸ ਨੂੰ ਆਪਾਂ ਪ੍ਰਮਾਣਵਾਚਕ ਵਿਸ਼ੇਸ਼ਣ ਕਵਾਂਗੇ। ਇਹਦੀਆਂ ਉਦਾਹਰਨਾਂ: ਉਸ ਦੇ ਕੋਲ ਬਹੁਤ ਧਨ ਹੈ, ਥੋੜਾ ਕੰਮ ਬਾਕੀ ਹੈ। ਇਹਦੇ ਵਿੱਚ ਥੋੜਾ, ਬਹੁਤ ਤੇ ਥੋੜਾ ਜਿਹੜਾ ਇਹ ਪ੍ਰਮਾਣ ਦਿੰਦੇ ਆ ਵੀ ਹਾਂ ਪ੍ਰਮਾਣ ਆ ਇਸ ਚੀਜ਼ ਦਾ। ਨਿਸ਼ਚੈਵਾਚਕ ਵਿਸ਼ੇਸ਼ਣ, ਜਿਹੜੇ ਸ਼ਬਦ ਨਾਮ ਜਾਂ ਪੜਨਾਮ ਵਿਚਲੇ ਨਿਸ਼ਚੈ ਪੂਰਵਕ ਸੰਕੇਤ ਕਰੇ, ਉਸ ਨੂੰ ਆਮ ਵਿਸ਼ੇਸ਼ ਬਣਾਏ, ਉਸ ਨੂੰ ਨਿਸ਼ਚੈਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਆਹ ਕੁੜੀ ਕਿੰਨੀ ਸਮਝਦਾਰ ਹੈ, ਇੱਕ ਇਹ ਨਿਸ਼ਚੈਵਾਚਕ। ਉਹ ਫੁੱਲ ਕਿੰਨਾ ਸੋਹਣਾ ਹੈ। ਆਹ ਤੇ ਉਹ ਨਿਸ਼ਚੈਵਾਚਕ ਵਿਸ਼ੇਸ਼ਣ ਦੀਆਂ ਉਦਾਹਰਨਾਂ ਹਨ। ਪੜਨਾਮੀ ਵਿਸ਼ੇਸ਼ਣ, ਜਿਹੜੇ ਸ਼ਬਦ ਪੜਨਾਮ ਹੋਵੇ ਪਰ ਨਾਮ ਸ਼ਬਦ ਨਾਲ ਲੱਗ ਕੇ ਵਿਸ਼ੇਸ਼ਣ ਦਾ ਕੰਮ ਕਰੇ, ਉਸ ਨੂੰ ਪੜਨਾਮੀ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਹੜਾ ਸ਼ਬਦ ਹੋਵੇ ਤਾਂ ਨਾਮ, ਹੋਵੇ ਤਾਂ ਪੜਨਾਮ, ਪਰ ਨਾਮ ਨਾਲ ਲੱਗ ਕੇ ਵਿਸ਼ੇਸ਼ਣ ਦਾ ਕੰਮ ਕਰੇ, ਉਸ ਨੂੰ ਪੜਨਾਮ ਵਿਸ਼ੇਸ਼ਣ ਕਿਹਾ ਜਾਂਦਾ ਹੈ। ਮੇਰੀ ਕਿਤਾਬ ਕਿਸ ਕੋਲ ਹੈ, ਇਹ ਪੜਨਾਮੀ ਵਿਸ਼ੇਸ਼ਣ ਦੀ ਉਦਾਹਰਨ ਹੈ। ਇੱਥੇ ਮੇਰੀ ਜਿਹੜੀ ਇਹ ਪੜਨਾਮੀ ਵਿਸ਼ੇਸ਼ਣ ਦੀ ਇੱਕ ਉਦਾਹਰਨ ਹੈ। ਇਸੇ ਤਰ੍ਹਾਂ ਹੁਣ ਆਪਾਂ ਕੀਤਾ ਵਿਸ਼ੇਸ਼ਣ ਤੇ ਉਸ ਦੀਆਂ ਪੰਜ ਕਿਸਮਾਂ, ਤੇ ਆਓ ਅੱਗੇ ਕਰਦੇ ਹਾਂ ਕਿਰਿਆ ਵਿਸ਼ੇਸ਼ਣ। ਜਿਹੜਾ ਸ਼ਬਦ ਕਿਰਿਆ ਦੇ ਹੋਣ ਦਾ ਸਮਾਂ, ਸਥਾਨ, ਢੰਗ ਤੇ ਤਰੀਕਾ ਆਦਿ ਦੱਸੇ, ਉਸ ਨੂੰ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ। ਜਿਵੇਂ ਸਮਾਂ, ਸਥਾਨ, ਢੰਗ ਜਾਂ ਕਰਨ ਦਾ ਤਰੀਕਾ ਉਸ ਬਾਰੇ ਦੱਸੇ, ਉਸ ਨੂੰ ਆਪਾਂ ਕਿਰਿਆ ਵਿਸ਼ੇਸ਼ਣ ਕਹਾਂਗੇ। ਜਿਵੇਂ ਰਾਮ ਗਾਉਂਦਾ ਹੈ, ਰਾਮ ਸੁਰੀਲਾ ਗਾਉਂਦਾ ਹੈ। ਉਪਰੋਕਤ ਦੋਹਾਂ ਕਿਸਮਾਂ ਦੇ ਵਾਕਾਂ ਵਿੱਚ ਕਾਫੀ ਭਿੰਨਤਾ ਹੈ। ਪਹਿਲੀ ਕਿਸਮ ਵਿੱਚ ਸਧਾਰਨ ਕਿਰਿਆ ਵਾਪਰਦੀ ਹੈ, ਦੂਜੀ ਕਿਸਮ ਵਿੱਚ ਸੁਰੀਲਾ ਸ਼ਬਦ ਦੇ ਲੱਗ ਜਾਣ ਨਾਲ ਕਿਰਿਆ ਸਧਾਰਨ ਤੋਂ ਵਿਸ਼ੇਸ਼ ਬਣ ਜਾਂਦੀ ਹੈ। ਇਸ ਲਈ ਇਹ ਸ਼ਬਦ ਕਿਰਿਆ ਵਿਸ਼ੇਸ਼ਣ ਹਨ। ਕਿਰਿਆ ਵਿਸ਼ੇਸ਼ਣ 8 ਪ੍ਰਕਾਰ ਦੇ ਹਨ। ਸਭ ਤੋਂ ਪਹਿਲਾਂ ਕਿਰਿਆ ਵਿਸ਼ੇਸ਼ਣ ਦਾ ਸਭ ਤੋਂ ਪਹਿਲਾਂ ਹੈਗੀ ਕਾਲਵਾਚਕ ਕਿਰਿਆ ਵਿਸ਼ੇਸ਼ਣ। ਜਿਨ੍ਹਾਂ ਸ਼ਬਦਾਂ ਤੋਂ ਕਿਸੇ ਤੋਂ ਕਿਰਿਆ ਦੇ ਹੋਣ ਦਾ ਸਮਾਂ ਪ੍ਰਗਟ ਹੁੰਦਾ ਹੈ, ਉਸ ਨੂੰ ਕਾਲਵਾਚਕ। ਕਾਲ ਆਪਾਂ ਜਿਵੇਂ ਨਾਮ ਤੋਂ ਹੀ ਕਹਿ ਸਕਦੇ ਹਾਂ, ਕਾਲ ਸਮਾਂ, ਜਿਸ ਤੋਂ ਆਪਾਂ ਨੂੰ ਸਮੇਂ ਬਾਰੇ ਪਤਾ ਲੱਗੇ ਉਸ ਨੂੰ ਕਾਲਵਾਚਕ ਕਿਰਿਆ ਵਿਸ਼ੇਸ਼ਣ ਕਹਿੰਦੇ ਹਨ। ਜਿਵੇਂ ਹੁਣੇ, ਭਲਕੇ, ਰਾਤੋਂ ਰਾਤ, ਹਰ ਰੋਜ਼, ਕਦੇ ਕਦਾਈ, ਇਹ ਕਾਲਵਾਚਕ ਕਿਰਿਆ ਵਿਸ਼ੇਸ਼ਣ ਦੀਆਂ ਉਦਾਹਰਨਾਂ ਹਨ। ਇਸ ਤੋਂ ਬਾਅਦ ਸਥਾਨਵਾਚਕ ਕਿਰਿਆ ਵਿਸ਼ੇਸ਼ਣ, ਜਿਵੇਂ ਹੁਣ ਨਾਮ ਤੋਂ ਹੀ ਆ ਵੀ ਇਹਦੇ ਵਿੱਚ ਸਥਾਨ ਦੀ ਗੱਲ ਹੋਵੇਗੀ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਹੋਣ ਦੇ ਸਥਾਨ ਦਾ ਗਿਆਨ ਹੋਵੇ, ਉਸ ਨੂੰ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਆਖਦੇ ਹਨ। ਜਿਵੇਂ ਘਰ, ਬਾਜ਼ਾਰ, ਇੱਧਰ, ਸਾਹਮਣੇ, ਸੱਜਿਓ, ਖੱਬਿਓ, ਇਹ ਇਹਦੀਆਂ ਉਦਾਹਰਨਾਂ ਹਨ।
ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਹੋਣ ਦਾ ਢੰਗ ਜਾਂ ਪ੍ਰਕਾਰ ਦਾ ਗਿਆਨ ਹੋਵੇ, ਉਸ ਨੂੰ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਹੌਲੀ, ਛੇਤੀ, ਏਸੇ, ਇਸ, ਉਸ ਤਰ੍ਹਾਂ। ਇਹ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਦੀਆਂ ਉਦਾਹਰਨਾਂ ਹਨ। ਕਰਨਵਾਚਕ ਕਿਰਿਆ ਵਿਸ਼ੇਸ਼ਣ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਹੋਣ ਜਾਂ ਨਾ ਹੋਣ ਦੇ ਕਾਰਨ ਦਾ ਪਤਾ ਲੱਗੇ, ਉਹਨਾਂ ਨੂੰ ਕਰਨਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਇਸ ਲਈ, ਤਦੇ, ਤਾਂ ਹੀ। ਇਹ ਕਰਨਵਾਚਕ ਕਿਰਿਆ ਵਿਸ਼ੇਸ਼ਣ ਦੀਆਂ ਉਦਾਹਰਨਾਂ ਹਨ। ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੀ ਮਿਣਤੀ, ਮਿਕਦਾਰ ਜਾਂ ਪ੍ਰਮਾਣ ਦਾ ਬੋਧ ਹੋਵੇ, ਉਹਨਾਂ ਨੂੰ ਪ੍ਰਮਾਣਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਜਰਾ, ਬਹੁਤ, ਇੰਨਾ, ਜਿੰਨਾ, ਰਤਾ ਕੁ। ਇਹ ਸਾਰੇ ਪ੍ਰਮਾਣਵਾਚਕ ਕਿਰਿਆ ਵਿਸ਼ੇਸ਼ਣ ਦੀਆਂ ਉਦਾਹਰਨਾਂ ਹਨ। ਸੰਖਿਆਵਾਚਕ ਕਿਰਿਆ ਵਿਸ਼ੇਸ਼ਣ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੀ ਗਿਣਤੀ ਜਾਂ ਦੁਹਰਾਓ ਦਾ ਪਤਾ ਲੱਗੇ, ਉਹਨਾਂ ਨੂੰ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਘੜੀ ਮੁੜੀ, ਦੁਬਾਰਾ, ਕਈ ਵਾਰ, ਇੱਕ ਇੱਕ, ਦੋ ਦੋ। ਇਹ ਸੰਖਿਆ, ਇੱਥੇ ਸੰਖਿਆ ਦੀ ਗੱਲ ਹੋਊਗੀ, ਜਿਵੇਂ ਘੜੀ ਮੁੜੀ, ਘੜੀ ਮੁੜੀ ਆਹ ਕੰਮ ਕਰਨਾ, ਦੁਬਾਰਾ, ਕਈ ਵਾਰ, ਇੱਕ ਇੱਕ, ਦੋ ਦੋ। ਇਹ ਸੰਖਿਆਵਾਚਕ ਦੀਆਂ ਉਦਾਹਰਨਾਂ ਹਨ। ਇਵੇਂ ਹੀ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ। ਇੱਥੇ ਨਿਰਣਾ, ਜਿਵੇਂ ਆਪਾਂ ਕਿਸੇ ਚੀਜ਼ ਦਾ ਨਿਸ਼ਚੈ ਕਰ ਲੈਂਦੇ ਹਾਂ, ਨਿਰਣਾ ਲੈ ਲੈਂਦੇ ਹਾਂ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਹੋਣ ਜਾਂ ਨਾ ਹੋਣ ਦੀ ਨਿਰਣਾ ਪੂਰਵਕ ਗਿਆਨ ਹੋਵੇ, ਉਹਨਾਂ ਨੂੰ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ। ਵੀ ਉਹ ਮੈਂ ਨਿਸ਼ਚੈ ਕਰ ਲਿਆ ਵੀ ਮੈਂ ਪੇਪਰ ਕਲੀਅਰ ਕਰਨਾ ਹੀ ਕਰਨਾ। ਇੱਕ ਮੈਂ ਨਿਸ਼ਚੈ ਕਰ ਲਿਆ ਵੀ ਮੈਂ ਇਸੇ ਸਾਲ ਵਿੱਚ ਹੀ ਜੋਬ ਲੱਗਣਾ, ਇਹ ਨਿਰਣਾ ਲੈ ਲਿਆ ਮੈਂ। ਜਿਵੇਂ ਜੀ ਹਾਂ, ਆਹੋ ਜੀ, ਚੰਗਾ ਜੀ। ਨਿਸ਼ਚੈਵਾਚਕ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਬਾਰੇ ਨਿਸ਼ਚੈ ਜਾਂ ਵਿਸ਼ਵਾਸ ਦੇ ਭਾਵ ਪ੍ਰਗਟ ਹੋਣ, ਉਹਨਾਂ ਨੂੰ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਬੇਸ਼ੱਕ, ਬਿਲਕੁਲ, ਜ਼ਰੂਰ। ਇਹ ਸਨ ਅੱਜ ਦੇ ਆਪਣੇ ਦੋ ਟੌਪਿਕ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਵੀਡੀਓ ਤਾਂ ਹੀ ਛੋਟੀ ਬਣਾਈ ਜਾਂਦੀ ਆ ਤਾਂ ਕਿ ਤੁਹਾਨੂੰ ਦੇਖਣ ਵਿੱਚ ਆਸਾਨੀ ਹੋਵੇ ਤੇ ਸਮਝਣ ਵਿੱਚ ਆਸਾਨੀ ਹੋਵੇ, ਕਿਉਂਕਿ ਜਿਵੇਂ ਜਿਵੇਂ ਆਪਾਂ ਅੱਗੇ, ਜਿਵੇਂ ਹੁਣ ਆਪਾਂ ਕੀਤਾ ਵਿਸ਼ੇਸ਼ਣ ਜਿਸ ਦੀਆਂ 5 ਕਿਸਮਾਂ, ਕਿਰਿਆ ਵਿਸ਼ੇਸ਼ਣ ਦੀਆਂ 8 ਕਿਸਮਾਂ, ਜਿਵੇਂ ਜਿਵੇਂ ਤੁਸੀਂ ਇਹ ਅੱਗੇ ਕਰੋਗੇ ਤਾਂ ਤੁਸੀਂ ਇਸ ਵਿੱਚ ਉਲਝ ਜਾਵੋਗੇ। ਇਸੇ ਤਰ੍ਹਾਂ ਵੀਡੀਓ ਜਿੰਨੀ ਛੋਟੀ ਹੋਵੇਗੀ, ਵਧੀਆ ਸਮਝ ਲੱਗੇਗੀ, ਦੇਖੀ ਵੀ ਛੇਤੀ ਜਾਵੇਗੀ। ਤਾਂ ਤੁਸੀਂ ਸਾਡੇ ਚੈਨਲ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਵਿੱਚ ਦੱਸਣਾ ਵੀਡੀਓ ਕਿਵੇਂ ਲੱਗੀ। ਧੰਨਵਾਦ ਜੀ।